Hoshiarpur ਦੇ ਦਸੂਹਾ ਤੋਂ, ਜਿੱਥੇ ਕਿ ਇੱਕ ਭਿਆਨਕ ਹਾਦਸਾ ਵਾਪਰਿਆ, ਜਿਸ ਵਿੱਚ ਚਾਰ ਲੋਕਾਂ ਦੀ ਜਾਨ ਚਲੀ ਗਈ ਹੈ। ਇੱਥੇ ਕੈਂਟਰ ਨਾਲ ਟੱਕਰ ਤੋਂ ਬਾਅਦ ਕਾਰ ਨੂੰ ਅੱਗ ਲੱਗ ਗਈ। ਕਾਰ ਸਵਾਰ ਚਾਰ ਲੋਕ ਇਸ ਹਾਦਸੇ ਦੇ ਵਿੱਚ ਜ਼ਿੰਦਾ ਸੜ ਗਏ ਔਰ ਦੋ ਗੰਭੀਰ ਜ਼ਖਮੀ ਹੋਏ ਨੇ। ਜ਼ਿਲ੍ਹਾ ਹੁਸ਼ਿਆਰਪੁਰ ਦੇ ਦਸੂਹਾ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ, ਇਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਕਿਸ ਕਦਰ ਇੱਥੇ ਇਹ ਭਿਆਨਕ ਅੱਗ ਜਿਹੜੀ ਹੈ ਟੱਕਰ ਹੋਈ, ਕੈਂਟਰ ਨਾਲ ਟੱਕਰ ਤੋਂ ਬਾਅਦ ਫਿਰ ਕਾਰ ਨੂੰ ਅੱਗ ਲੱਗ ਗਈ, ਜਿਸ ਵਿੱਚ ਕਾਰ ਜੋ ਉਸ ਵਿੱਚ ਸਵਾਰ ਲੋਕ ਸਨ, ਚਾਰ ਲੋਕ ਇਸ ਹਾਦਸੇ ਵਿੱਚ ਜ਼ਿੰਦਾ ਹੀ ਸੜ ਕੇ ਮੌਤ ਦੇ ਮੂੰਹ ਚਲੇ ਗਏ, ਦੋ ਗੰਭੀਰ ਜ਼ਖਮੀ ਹੋਏ ਨੇ। ਬੇਕਾਬੂ ਹੋ ਕੇ ਕੈਂਟਰ ਵੀ ਪਲਟ ਗਿਆ ਤੇ ਜਿਸ ਵਿੱਚ ਡਰਾਈਵਰ ਵੀ ਜ਼ਖਮੀ ਹੋਇਆ। ਦੱਸਦੇ ਕਿ ਐਮਾ ਮਾਂਗਟ ਤੇ ਉੱਚੀ ਬਸਤੀ ਵਿਚਾਲੇ ਇਹ ਹਾਦਸਾ ਵਾਪਰਿਆ, ਜਿਸ ਦੀਆਂ ਇਹ ਭਿਆਨਕ ਤਸਵੀਰਾਂ ਵੀ ਸਾਹਮਣੇ ਆਈਆਂ। ਦੇਖ ਸਕਦੇ ਹੋ ਕਾਰ ਨੂੰ ਕਿਸ ਕਦਰ ਭਿਆਨਕ ਅੱਗ ਲੱਗੀ ਹੈ ਔਰ ਇਸੇ ਵਿੱਚ ਝੁਲਸ ਕੇ ਕਾਰ ਸਵਾਰ ਚਾਰ ਲੋਕਾਂ ਦੀ ਮੌਤ ਹੋ ਗਈ ਹੈ। ਬੀਤੇ ਕੁਝ ਦਿਨਾਂ ਤੋਂ ਲਗਾਤਾਰ ਸੜਕੀ ਹਾਦਸਿਆਂ ਦੇ ਵਿੱਚ ਕਿਸ ਕਦਰ ਇਜ਼ਾਫਾ ਹੋਇਆ। ਕਈ ਵਾਰ ਜਿਹੜਾ ਹੈ ਮੌਸਮ ਇਸ ਦੀ ਪਿੱਛੇ ਵਜ੍ਹਾ ਬਣਿਆ ਤੇ ਜਾਂ ਫਿਰ ਤੇਜ਼ ਰਫ਼ਤਾਰ ਇੱਕ ਵੱਡੀ ਵਜ੍ਹਾ ਬਣਦੀ ਹੈ ਅਜਿਹੇ ਸੜਕੀ ਹਾਦਸਿਆਂ ਦੀ। ਹਾਲਾਂਕਿ ਇੱਥੇ ਕੀ ਕੁਝ ਵਜ੍ਹਾ ਰਹੀ, ਇਸ ਦਾ ਪਤਾ ਲਗਾਇਆ ਜਾ ਰਿਹਾ ਹੈ, ਲੇਕਿਨ ਚਾਰ ਕੀਮਤੀ ਜਾਨਾਂ ਚਲੀ ਗਈਆਂ ਨੇ, ਦੋ ਗੰਭੀਰ ਜ਼ਖਮੀ ਹੋਏ ਨੇ, ਜਿਸ ਨਾਲ ਇੱਥੇ ਕੈਂਟਰ ਦੇ ਨਾਲ ਕਾਰ ਦੀ ਟੱਕਰ ਹੋਈ ਹੈ, ਜਿਸ ਤੋਂ ਬਾਅਦ ਕਾਰ ਨੂੰ ਅੱਗ ਲੱਗ ਗਈ ਤੇ ਇਸ ਵਿੱਚ ਕਾਰ ਸਵਾਰ ਚਾਰ ਲੋਕਾਂ ਦੀ ਸੜ ਕੇ ਮੌਤ ਹੋ ਗਈ। ਕੈਂਟਰ ਨਾਲ ਟੱਕਰ ਤੋਂ ਬਾਅਦ ਇੱਥੇ ਕਾਰ ਨੂੰ ਅੱਗ ਲੱਗੀ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ।
ਭਾਜੀ, ਕੀ ਗੱਲਬਾਤ ਹੋਈ ਹੈ?
ਸੋ ਇੱਥੇ ਦੋ ਲੋਕ ਜ਼ਖਮੀ ਵੀ ਹੋਏ ਨੇ ਬੁਰੀ ਤਰ੍ਹਾਂ, ਜਿਨ੍ਹਾਂ ਨੂੰ ਹਸਪਤਾਲ 'ਚ ਦਾਖਲ ਕਰਾਇਆ ਗਿਆ ਹੈ। ਕਾਰ ਸਵਾਰ ਚਾਰ ਲੋਕਾਂ ਦੇ ਜ਼ਿੰਦਾ ਸੜ ਕੇ ਮਰਨ ਦੀ ਇੱਥੇ ਇੱਕ ਖਬਰ ਹੈ। ਬੇਕਾਬੂ ਕੈਂਟਰ ਵੀ ਪਲਟ ਗਿਆ, ਜਿਸ ਦਾ ਡਰਾਈਵਰ ਵੀ ਜ਼ਖਮੀ ਹੋਇਆ। ਸੋ ਇਹ ਤਸਵੀਰਾਂ ਜਿੱਥੇ ਕਿ ਕਾਰ ਨੂੰ ਭਿਆਨਕ ਅੱਗ ਲੱਗੀ ਹੈ ਔਰ ਇਸੇ ਕਾਰ ਦੇ ਵਿੱਚ ਸਵਾਰ ਜਿਹੜੇ ਚਾਰ ਲੋਕ ਸਨ, ਉਹ ਸੜ ਕੇ ਉਹਨਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਜਿਹੜਾ ਕੈਂਟਰ ਹੈ ਉਹ ਵੀ ਬੇਕਾਬੂ ਹੋ ਕੇ ਪਲਟ ਗਿਆ, ਜਿਸ ਵਿੱਚ ਡਰਾਈਵਰ ਜੋ ਕੈਂਟਰ ਦਾ ਉਹ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਇਆ। ਫਿਲਹਾਲ ਕੀ ਕੁਝ ਕਾਰਨ ਰਹੇ ਇਸ ਹਾਦਸੇ ਪਿੱਛੇ, ਇਸ ਦਾ ਵੀ ਪਤਾ ਲਗਾਇਆ ਜਾ ਰਿਹਾ ਹੈ, ਲੇਕਿਨ ਇਹ ਜਿਹੜਾ ਸੜਕੀ ਹਾਦਸਾ ਵਾਪਰਿਆ, ਯਕੀਨਨ ਦਰਦਨਾਕ ਮੌਤ ਇੱਥੇ ਚਾਰ ਲੋਕਾਂ ਦੀ ਹੋਈ ਹੈ।
ਏਰੀਆ ਸਾਈਡ ਤੋਂ ਆ ਰਿਹਾ ਸੀ ਹੁਣੇ। ਆਪਾਂ ਜਿੱਦਾਂ ਹੀ ਇੱਥੇ ਆ ਉੱਚੀ ਬਸੀ ਐਮਏ ਦੇ ਵਿਚਕਾਰ ਪਹੁੰਚੇ, ਇੱਥੇ ਦੇਖਿਆ ਇੱਕ ਗੱਡੀ ਦੇ ਅੱਗ ਦੀਆਂ ਲਾਟਾਂ ਨਿਕਲਣੀਆਂ ਸ਼ੁਰੂ ਹੋਈਆਂ ਸੀ। ਸ਼ਾਇਦ ਸਾਡੇ ਤੋਂ ਇੱਕ ਦੋ ਮਿੰਟ ਪਹਿਲੇ ਐਕਸੀਡੈਂਟ ਹੋਇਆ ਸੀ ਤੇ ਇਹਦੇ 'ਚ ਚਾਰ ਬੰਦੇ ਕੱਢ ਕੇ ਬਾਹਰ ਸਾਈਡ ਤੇ ਰੱਖੇ ਸੀ, ਉਹਨਾਂ 'ਚ ਦੋ ਅਸੀਂ ਦੇਖਿਆ ਡੈੱਡ ਸੀਗੇ। ਉਸੇ ਵੇਲੇ ਹੀ ਦਸੂਹਾ ਪੁਲਿਸ ਸਟੇਸ਼ਨ ਫੋਨ ਲਾਇਆ। ਇਹ ਬੰਦੇ ਸਾਰੇ ਰਾਹਗੀਰ ਦੂਰ ਦੇ ਸੀ, ਆਪਾਂ ਲੋਕਲ ਹੋਣ ਦੇ ਨਾਂ ਤੇ ਫੋਨ ਲਾਇਆ। ਇਹਨਾਂ ਲਈ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ, ਐਂਬੂਲੈਂਸ ਪਹੁੰਚ ਗਈ। ਇੱਕ ਬੰਦੇ ਦੀ ਹਾਲਤ ਥੋੜੀ ਠੀਕ ਹੈ, ਉਹਨੂੰ ਤੇ ਅਸੀਂ ਰਿਕਵਰ ਕਰਕੇ ਭੇਜਤਾ। ਚਾਰ ਬੰਦੇ ਸਾਡੇ ਦੇਖਦੇ ਦੇਖਦੇ ਡੈੱਡ ਹੋ ਗਏ। ਉਸ ਤੋਂ ਬਾਅਦ ਇੱਕ ਟਰੱਕ ਇੱਥੋਂ ਕੋਈ ਅੱਧਾ ਕੁ ਕਿਲੋਮੀਟਰ ਦੂਰ ਜਾ ਕੇ ਰੋਡ ਤੋਂ ਥੱਲੇ ਡਿੱਗਿਆ। ਜਦੋਂ ਉਹਨੂੰ ਅਸੀਂ ਜਾ ਕੇ ਦੇਖਿਆ, ਉਹਦੇ 'ਚ ਇੱਕ ਬੰਦਾ ਫਸਿਆ ਸੀ ਜੋ ਕਿ ਠੀਕ ਹਾਲਤ 'ਚ ਸੀ ਪਰ ਜ਼ਖਮੀ ਸੀਗਾ। ਫਿਰ ਉਹਨੂੰ ਅਸੀਂ ਮੁੰਡਿਆਂ ਦੀ ਕੋਸ਼ਿਸ਼ ਨਾਲ ਕੱਢਣ ਦੀ ਕੋਸ਼ਿਸ਼ ਕੀਤੀ, ਕੱਢ ਕੇ ਤੇ ਉਸ ਨੂੰ ਆਪਾਂ ਐਂਬੂਲੈਂਸ ਪਾ ਕੇ ਭੇਜਿਆ।
ਇਹ ਅੱਜ ਪਿੰਡ ਲਮੀਨ ਦੇ ਵਿਖੇ ਆਪਣੇ ਕੋਲ ਇੱਕ ਦਸ ਟਾਇਰੀ ਆਪਣੇ ਕੋਲ ਟਰੱਕ ਤੇ ਇੱਕ ਗੱਡੀ, ਉਹਨਾਂ ਦੇ ਦਰਮਿਆਨ ਆਪਸ ਵਿੱਚ ਐਕਸੀਡੈਂਟ ਹੋਇਆ, ਜਿਸ ਐਕਸੀਡੈਂਟ ਦੇ ਵਿੱਚ ਗੱਡੀ ਦੇ ਵਿੱਚ ਕੁਛ ਕੁੱਲ ਪੰਜ ਅ, ਨੌਜਵਾਨ ਸੀ, ਜਿਸ 'ਚ ਚਾਰ ਦੀ ਔਨ the spot ਮੌਕੇ ਤੇ ਡੈਥ ਹੋ ਗਈ ਹੈ। ਇੱਕ ਇੰਜਰਡ ਹੈ, ਉਹ ਜਿਹੜਾ ਸਿਵਲ ਹਸਪਤਾਲ ਅਸੀਂ ਲੈ ਕੇ ਆ ਗਏ ਹਾਂ ਤੇ ਬਾਕੀ ਟਰੱਕ ਵਾਲਾ ਵੀ ਮੁੰਡਾ ਇੰਜਰਡ ਹੈਗਾ। ਬਾਕੀ ਅਸੀਂ ਪੂਰੀ ਪ੍ਰੋਪਰ ਉਹਦੀ ਵੈਰੀਫਾਈ ਕਰ ਰਹੇ ਹੈਗੇ ਹਾਂ ਕਿੱਦਾਂ ਐਕਸੀਡੈਂਟ ਹੋਇਆ ਹੈਗਾ। ਫਰਦਰ ਜੋ ਵੀ ਹੈਗੀ ਹੈ ਇਨਵੈਸਟੀਗੇਸ਼ਨ ਦੌਰਾਨ ਜੋ ਗੱਲ ਆਊਗੀ, ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ।
ਸਾਡੇ ਨਾਲ ਸਾਡੇ ਸਹਿਯੋਗੀ ਯੋਗੇਸ਼ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਯੋਗੇਸ਼, ਬੜਾ ਹੀ ਦਰਦਨਾਕ ਇਹ ਹਾਦਸਾ ਜਿਸ ਵਿੱਚ ਚਾਰ ਲੋਕਾਂ ਦੀ ਇੱਥੇ ਦਰਦਨਾਕ ਮੌਤ ਹੋਈ ਹੈ। ਕਾਰਨਾਂ ਦਾ ਪਤਾ ਚੱਲ ਪਾਇਆ ਹੈ, ਕੀ ਕਾਰਨ ਰਹੇ ਇਸ ਭਿਆਨਕ ਹਾਦਸੇ ਪਿੱਛੇ?
ਜੀ ਰਾਧਾ, ਆਏ ਦਿਨ ਜਿਹੜੇ ਸੜਕੀ ਹਾਦਸੇ ਸਾਹਮਣੇ ਆ ਰਹੇ ਹਨ, ਇਹ ਕਿਤੇ ਨਾ ਕਿਤੇ ਪੂਰੇ ਪੰਜਾਬ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਬਣਦੇ ਜਾ ਰਹੇ ਹਨ। ਚਾਹੇ ਇਹ ਹਾਦਸੇ ਸੰਘਣੀ ਧੁੰਦ ਕਰਕੇ ਹੋਣ ਜਾਂ ਤੇਜ਼ ਰਫ਼ਤਾਰੀ ਕਰਕੇ ਹੋਣ, ਪਰ ਜਿਹੜਾ ਇਹਨਾਂ ਵਿੱਚ ਜਿਹੜੀਆਂ ਜਾਨਾਂ ਜਾ ਰਹੀਆਂ ਹਨ, ਉਹ ਜਿਹੜੇ ਪਰਿਵਾਰਾਂ ਨੂੰ ਉਹ ਸਫ਼ਰ ਕਰਨਾ ਪੈ ਰਿਹਾ ਹੈ, ਇਹ ਇੱਕ ਵੱਡਾ ਵਿਸ਼ਾ ਹੈ। ਜੇਕਰ ਇਸ ਹਾਦਸੇ ਦੀ ਗੱਲ ਕਰੀਏ ਤਾਂ ਇਹ ਦਸੂਹਾ ਦੇ ਨਾਲ ਐਮਾ ਮੈਂਗਟ ਅਤੇ ਉੱਚੀ ਬਸੀ ਦੇ ਵਿੱਚ ਹੋਇਆ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਕੈਂਟਰ ਚਾਲਕ ਅਤੇ ਕਾਰ ਦੇ ਵਿੱਚ ਟੱਕਰ ਹੋਈ ਹੈ ਔਰ ਕਾਰ ਸਵਾਰ ਪੰਜਾਂ ਦੇ ਵਿੱਚੋਂ ਚਾਰ ਦੀ ਮੌਕੇ ਤੇ ਮੌਤ ਹੋ ਗਈ ਹੈ ਔਰ ਕਾਰ ਜਿਹੜੀ ਹੈ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ ਹੈ। ਔਰ ਦੂਸਰੇ ਪਾਸੇ ਜੇ ਕੈਂਟਰ ਕੈਂਟਰ ਦੀ ਗੱਲ ਕਰੀਏ ਤਾਂ ਕੈਂਟਰ ਵੀ ਸੜਕ ਤੋਂ ਥੱਲੇ ਉਤਰ ਗਿਆ ਤੇ ਉਸ ਦਾ ਜਿਹੜਾ ਡਰਾਈਵਰ ਹੈ ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ।
ਜੀ
ਹਾਲਾਂਕਿ ਪੁਲਿਸ ਦੀ ਜਿਹੜੀ ਸ਼ੁਰੂਆਤੀ ਜਾਂਚ ਹੈ, ਉਹਦੇ ਵਿੱਚ ਇਹ ਪਤਾ ਨਹੀਂ ਲਗਾਇਆ ਜਾ ਸਕਿਆ ਕਿ ਇਸ ਦੇ ਵਿੱਚ ਕੀ ਕਾਰਨ ਰਿਹਾ ਹੈ, ਤੇਜ਼ ਰਫ਼ਤਾਰੀ ਕਾਰਨ ਰਿਹਾ ਹੈ ਜਾਂ ਸੰਤੁਲਨ ਵਿਗੜਨ ਕਾਰਨ ਰਿਹਾ ਹੈ, ਪਰ ਚਾਰ ਅਹਿਮ ਜਾਨਾਂ ਜਿਹੜੀਆਂ ਇਸ ਸੜਕੀ ਹਾਦਸੇ ਵਿੱਚ ਗਈਆਂ ਹਨ, ਜਿਹੜਾ ਕਿ ਬੜਾ ਹੀ ਦੁਖਦਾਈ ਹੈ। ਜੀ ਰਾਧਾ।
ਬਿਲਕੁਲ, ਔਰ ਜਿਹੜੇ ਜ਼ਖਮੀ ਨੇ ਉਹਨਾਂ ਦੀ ਕਿਸ ਤਰ੍ਹਾਂ ਦੀ ਹਾਲਤ ਹੈ, ਇਸ ਬਾਰੇ ਕੋਈ ਅਪਡੇਟ ਮਿਲ ਪਾਇਆ?
ਜੀ ਰਾਧਾ, ਜਿਸ ਜਿਸ ਸਮੇਂ ਦੀ ਇਹ ਜਾਣਕਾਰੀ ਸੀ ਰਾਤ ਦੀ, ਤਾਂ ਉਸ ਸਮੇਂ ਜਿਹੜਾ ਪੰਜਵਾਂ ਕਾਰ ਸਵਾਰ ਸੀ ਉਹਦੀ ਵੀ ਹਾਲਤ ਬਹੁਤ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਸੀ ਔਰ ਜਿਹੜਾ ਕੈਂਟਰ ਚਾਲਕ ਹੈ, ਕੈਂਟਰ ਚਾਲਕ ਨੂੰ ਵੀ ਰਾਹਗੀਰਾਂ ਵੱਲੋਂ ਮਦਦ ਉਹਦੀ ਉਸਦੀ ਮਦਦ ਕਰਦੇ ਹੋਏ ਗੱਡੀ ਚੋਂ ਕੱਢਿਆ ਗਿਆ ਅਤੇ ਹਸਪੀਟਲ ਪਹੁੰਚਾਇਆ ਗਿਆ। ਸੋ ਦੋਨਾਂ ਦੀ ਹਾਲਤ ਨੂੰ ਜ਼ਿਆਦਾ ਗੰਭੀਰ ਦੇਖਦੇ ਹੋਏ ਫਿਲਹਾਲ ਇਹਨਾਂ ਨੂੰ ਅੰਮ੍ਰਿਤਸਰ ਦੇ ਸਰਕਾਰੀ ਹਸਪੀਟਲ 'ਚ ਰੈਫਰ ਕੀਤਾ ਗਿਆ ਹੈ।
ਜੀ
ਜੀ ਰਾਧਾ।
ਬਹੁਤ ਬਹੁਤ ਸ਼ੁਕਰੀਆ ਯੋਗੇਸ਼ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਲਈ। ਯਕੀਨਨ ਇਹ ਜਿਹੜੇ ਸੜਕੀ ਹਾਦਸੇ ਨੇ ਇੱਕ ਚਿੰਤਾ ਦਾ ਵਿਸ਼ਾ ਨੇ ਔਰ ਇਸ ਦੇ ਬਾਬਤ ਕਿਤੇ ਨਾ ਕਿਤੇ ਜਿਹੜੇ ਸੜਕੀ ਨਿਯਮ ਨੇ ਉਸ ਦੀ ਪਾਲਣਾ ਕਰਨੀ ਬੇਹੱਦ ਜ਼ਰੂਰੀ ਹੈ ਔਰ ਔਰ ਇਹ ਜਿਹੜਾ ਕਾਰਨ ਹੁਣ ਇੱਥੇ ਕੀ ਕੁਝ ਰਿਹਾ ਇਸ ਦਾ ਪਤਾ ਲਗਾਇਆ ਜਾ ਰਿਹਾ ਹੈ, ਲੇਕਿਨ ਚਾਰ ਕੀਮਤੀ ਜਾਨਾਂ ਜਿਹੜੀਆਂ ਨੇ ਇਸ ਹਾਦਸੇ ਦੇ ਵਿੱਚ ਗਈਆਂ ਨੇ, ਦੋ ਗੰਭੀਰ ਜ਼ਖਮੀ ਨੇ ਜੋ ਹਸਪਤਾਲ 'ਚ ਜ਼ੇਰੇ ਇਲਾਜ ਨੇ।